ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਕੱਲੀ ਕੱਲੀ ਡਿਟੇਲ। ਤੇ ਬਾਈ ਦੋ ਸੂਈਆਂ ਵੀ, ਇੱਕ ਗੱਬਣਾ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਮੇਰਾ ਪਵਨਦੀਪ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਭਾਗੀ ਕੇ, ਭਾਗੀ ਕੇ ਵਾਲੀ ਸੜਕ ਤੇ ਸੈਦੋਕੇ ਦਾ ਆਪਣਾ ਘਰ ਹੈਗਾ।
ਠੀਕ ਆ ਬਾਈ।
ਹਾਂਜੀ ਬਾਈ।
ਮੋਬਾਈਲ ਨੰਬਰ ਬੋਲ।
ਅੱਸੀ ਪੰਜ ਚੁਤਾਲੀ ਸੈਂਤੀ ਨੌ ਛੱਤੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਤੇ ਬਾਈ ਜੀ ਪਹਿਲਾ ਸੂਆ, ਚਾਰ ਦੰਦ ਦਾ।
ਹੂੰ ਪਹਿਲਾ ਸੂਆ, ਚਾਰ ਦੰਦ।
ਹਾਂਜੀ, ਤੇ ਮਗਰ ਇਹਨੂੰ ਅੱਜ ਬਾਈ ਗਿਆਰਾਂ ਦਿਨ ਹੋ ਗਏ ਸੂਈ ਨੂੰ, ਤੀਹ ਤਰੀਕ ਦੀ ਸੂਈ ਵੀ ਆ।
ਕਦੋਂ ਸੂਈ ਹੈ ਵੀਰੇ? ਠੀਕ ਆ ਬਾਈ। ਬੱਚਾ ਕੀ ਹੈ ਬਾਈ ਮਗਰ?
ਹਾਂਜੀ, ਮਗਰ ਬੱਚੀ ਆ ਬਾਈ ਜੀ।
ਵੱਛੀ ਚੰਗੀ ਆ ਨਾ?
ਹਾਂਜੀ ਹਾਂਜੀ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਚੰਗੀ ਆ, ਬੈੜ ਵੀ ਬਾਈ ਚੰਗੀ ਆ ਹਨਾ।
ਹਾਂਜੀ, ਚਾਰ ਦੰਦ ਦਾ ਮੂੰਹੋਂ ਬਾਈ।
ਮੂੰਹੋਂ ਚਾਰ ਦੰਦ, ਦੰਦਾਂ 'ਚ ਬੈੜ ਆ, ਬੈੜ ਅੰਗਾ। ਆਰਡਰ ਦੇਖੋ, ਆਰਡਰ ਬੜਾ ਚੰਗਾ ਬਾਈ, ਜਿਵੇਂ ਬਣਾ ਕੇ ਲਾਇਆ ਹੁੰਦਾ ਨਾ, ਪੂਰਾ ਫਿਟਿੰਗ ਵਾਲਾ ਆਰਡਰ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਫੇਸ ਬਿਊਟੀ ਵੀ ਕਮਾਲ ਦੀ ਆ। ਬਾਕੀ ਦੰਦਾਂ 'ਚ ਵੱਡੀ ਗੱਲ, ਬੱਚਾ ਹੀ ਮਗਰ ਵੱਛੀ ਆ। ਖੋਲ ਦੇ ਬਾਈ, ਮੜੀ ਤੋੜ ਕੇ ਦਿਖਾ ਦੇ। ਕਿੰਨੇ ਦੁੱਧ ਤੇ ਆ ਬਾਈ ਹੁਣ?
ਇਸ ਟਾਈਮ ਬਾਈ ਇਹਦੇ ਹਲੇ ਉੱਨੀ ਲੀਟਰ ਦੁੱਧ ਤਿਆਰ ਆ।
ਨੈਟ ਤਿਆਰ ਆ ਬਾਈ?
ਹਾਂ ਬਾਈ।
ਭਾਵੇਂ ਦੀ ਦੋ ਡੰਗ ਚੋਲੇ ਬਾਈ।
ਬਾਈ ਬੰਦਾ ਬਾਈ ਚਾਰ ਡੰਗ ਚੋਲੇ ਆਪਣੇ ਘਰੇ।
ਉੱਨੀ ਲੀਟਰ ਦੁੱਧ ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਤਿਆਰ ਆ ਬਾਈ। ਦੋਨੇ ਡੰਗ ਚਾਹੇ ਬਾਈ ਕਹਿੰਦਾ ਚੋ ਕੇ ਲੈ ਜਾਓ, ਬੱਚਾ ਹੀ ਮਗਰ ਵੱਛੀ ਆ, ਬੈੜ ਵੀ ਬਹੁਤ ਚੰਗੀ।
ਬਾਕੀ ਬਾਈ ਦੋਨੇ ਬੈੜਾਂ ਆਪਣੇ ਪਿੰਡ ਦੀਆਂ ਬੈੜਾਂ ਹੈਗੀਆਂ, ਕੋਈ ਇਹੋ ਜਿਹਾ ਹੈ ਨਹੀਂ ਵੀ ਮੰਡੀ ਮੁੰਡੀ ਵਾਲਾ ਮਾਲ ਹੈ ਨਹੀਂ ਆਪਣੇ ਕੋਲੇ।
ਹੂੰ ਠੀਕ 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 ਠੀਕ।
ਹਾਂ,
ਘਰੇਲੂ ਮਾਲ ਆ ਬਾਈ, ਕੋਈ ਐ ਨਹੀਂ ਵੀ ਬਾਹਰੋਂ ਆਇਆ ਵਾ ਬਾਈ ਕਹਿੰਦਾ ਮਾਲ। ਫੇਸ ਫੂਸ ਬਹੁਤ ਚੰਗਾ ਕਰਮ ਵਾਲੀ ਦਾ, ਬੋਦੀ ਬਾਦੀ ਬਹੁਤ ਚੰਗੀ ਆ। ਸਨੱਖ ਪੁਣਾ ਜਿਹੜਾ ਬੈੜ ਦੇ ਵਿੱਚ ਬਹੁਤ ਆ, ਬਰੀਕ ਬਰੂਕ ਬਹੁਤ ਆ ਬਾਈ ਬੈੜ। ਬਾਕੀ ਦੁੱਧ ਵਾਲੀ ਬੈੜ ਆ, ਬਾਕੀ ਤੁਹਾਨੂੰ ਆਰਡਰ ਹੀ ਦੱਸਦਾ ਹੋਊਗਾ। ਬਾਕੀ ਚੋਣ ਵਾਲਾ ਦੁੱਧ ਬਾਈ ਕਹਿੰਦਾ ਆਪਾਂ ਤਿਆਰ ਦੱਸਿਆ। ਬੱਚਾ ਹੀ ਵੱਛੀ ਆ, ਵੱਛੀ ਵੀ ਸੁਨੱਖੀ ਆ। ਕੀ ਮੁੱਲ ਰੱਖਿਆ ਫਿਰ ਭਰਾ ਇਹਦਾ?
ਇਹਦਾ ਬਾਈ ਇਹ ਮੁੱਲ ਲੈਣ ਦੇਣ ਹੈਗਾ ਪੈਂਹਠ ਹਜ਼ਾਰ।
ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ।
ਹਾਂਜੀ ਬਾਈ, ਜ਼ਮਾਨਤਾਂ ਜ਼ਰੂਰ ਕਰਾਂਗੇ।
ਆਰਡਰ ਦੇਖੋ, ਕੱਲਾ ਕੱਲਾ ਥਾਣ ਮੁੱਠੀ ਵਾਲਾ।
ਐ ਬਾਈ ਦੇ ਲਾ ਫਾਰਮ ਵਾਲੀਆਂ ਬੈੜਾਂ ਬਾਈ, ਕੱਲਾ ਕੱਲਾ ਥਣ ਜਮਾ।
ਮੈਂ ਕਹਿੰਦਾ ਬਈ ਜਿਵੇਂ ਫੀਤੇ ਨਾਲ ਮਿਣ ਕੇ ਲਾਇਆ ਹੁੰਦਾ ਨਾ, ਐਂ ਥਣ ਲੱਗਿਆ ਵਾ।
ਹਾਂ, ਬੱਥੀ ਬੱਥੀ ਪੂਰੀ ਬੱਥੀ ਹੈਗੀ।
ਆਰਡਰ ਬੜਾ ਚੰਗਾ, ਨਾੜਾਂ ਨੂੜਾਂ ਚੰਗੀਆਂ।
ਬਾਕੀ ਠੰਡੀ ਠੁੰਡੀ ਤਾਂ ਕਿਆ ਬਾਤ ਹੀ ਹੈਗੀ ਲੈ
ਹਾਂ ਲੈ, ਜਿਵੇਂ ਮਰਜ਼ੀ ਲੈ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਠੰਡੀ ਪੂਰੀ ਹੈਗੀ। ਚਵਾਈ ਦੇਖੋ ਲੈ, ਬਿਨਾਂ ਨਿਆਣੇ ਤੋਂ, ਬਿਨਾਂ ਬੱਚੇ ਛੱਡੇ ਤੋਂ, ਬਿਨਾਂ ਪਸਮਾ ਕਰਾਏ ਤੋਂ ਬਾਈ ਨੇ ਧਾਰਾਂ ਮਾਰਤੀਆਂ, ਪੂਰੀ ਚੰਗੀ ਚਵਾਈ ਆ।
ਬਾਈ, ਬਾਹਲੀ ਜਾਤ ਵਾਲੀ ਚੰਗੀ ਬੈੜ ਆ।
ਹੂੰ ਸਹੀ ਗੱਲ ਆ, ਦੁੱਧ ਵੀ ਚੰਗਾ।
ਬੱਲੇ ਵਾਲੂ ਦਾ ਕਮਾਲ ਹੀ ਹੈ, ਜਿਵੇਂ ਨਾ ਵੀ ਕਹਿੰਦਾ ਕੁਦਰਤੀ ਕਰਕੇ ਬਣਾਇਆ ਹੁੰਦਾ ਐ ਲੇਵਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਬਾਈ ਪਹਿਲਾਂ ਹੀ ਸੂਆ ਆ ਗਈ, ਯਾਨੀ ਕਿ ਥੋੜੀ ਜਿਹੀ ਵੱਡੀ ਹੋ ਕੇ ਬਣੀ ਵੀ ਹੈਗੀ।
ਹੂੰ ਠੀਕ ਆ ਬਾਈ।
ਹਾਂ, ਅੱਜ ਇਹਨੂੰ ਅੱਠ ਦਿਨ ਹੋ ਗਏ ਕਰਮ ਵਾਲੀ ਨੇ, ਪਰ ਦੇ ਇਹਨੇ ਬੱਸਾ ਦਿੱਤਾ। ਬੱਸਾ ਭੈਣ ਡੱਬਾ ਬਹੁਤ ਵਧੀਆ ਬੱਸਾ ਹੈਗਾ, ਤੇ ਬੱਸੀ ਹੁੰਦੀ ਬਾਈ ਫਿਰ ਕਮਾਲ ਹੀ ਸੀਗੀ।
ਠੀਕ ਠੀਕ ਠੀਕ। ਬੱਚਾ ਦੇਤਾ ਹੈ। ਆਰਡਰ ਦੇਖੋ ਬਾਈ, ਢਿੱਲਾਂ ਢੁੱਲਾਂ ਚੰਗੀਆਂ ਪਈਆਂ।
ਆਹੀ ਭਲਾ ਭੁਲਾ ਪਾਈ ਫਿਰਦੀ ਹੈਗੀ। ਹਾਂ
ਸ਼ਾਮ ਹਜੇ ਚਵਾਈ 'ਚ ਟਾਈਮ ਵੀ ਬਈ ਪਿਆ ਗਾ ਹਨਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ।
ਹਾਂ ਹਾਂਜੀ ਬਾਈ,
ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਸੂਆ ਪਹਿਲਾ, ਥੋੜੀ ਜਿਹੀ ਵੱਡੀ ਹੋ ਕੇ ਬਾਈ ਕਹਿੰਦਾ ਬਣੀ ਆ।
ਹਾਂਜੀ ਬਾਈ। ਹਾਂ ਬਾਈ, ਹੈ ਵੀ ਬਾਈ ਫਾਰਮ ਦੀ ਬੈੜ ਆ, ਪਰ ਹੈ ਇਹ ਬੰਨ ਕੇ ਰੱਖਣ ਵਾਲੇ ਫਾਰਮ ਚ ਬਾਈ ਵੀ ਆ।
ਫੇਸ ਬੜਾ ਚੰਗਾ, ਥੋੜੇ ਥੋੜੇ ਸਿੰਘ ਜ਼ਰੂਰ ਆ, ਕਹਿੰਦੀ ਤਾਂ ਨਹੀਂ ਕੁਛ।
ਹਾਂ, ਨਹੀਂ ਨਹੀਂ ਬਾਈ, ਨਾ ਕੋਈ ਚੱਕਰ ਹੀ ਨਹੀਂ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ,
ਲੈ ਅੱਗੇ ਤੋਂ ਵੀ ਬਈ ਲੇਵਾ ਇਹਦਾ ਨਾ, ਜਿਹੜਾ ਲੇਵੇ ਦੀ ਬਣਾਵਟ ਹੋਰ ਹਿਸਾਬ ਦੀ ਆ।
ਜਾਂ ਫਿੱਟ ਲੈ ਵੀ ਦੀ ਹੈ ਬਾਈ।
ਤੇ ਇੱਥੋਂ ਧੁੰਨੀ ਕੋਲੋਂ ਲੇਵਾ ਸ਼ੁਰੂ ਹੁੰਦਾ, ਨਾੜਾ ਨੂੜਾ ਫੁੱਲ ਚੰਗੇ, ਥਣ ਬਹੁਤ ਚੰਗਾ, ਪਿੱਛੇ ਥੂ ਸੂ ਤੱਕ ਬਈ ਲੇਵਾ ਵਗ ਜਾਂਦਾ।
ਹਾਂ ਬੱਚੇ ਬਈ, ਬਾਕੀ ਬੱਚੇ ਬੱਚੇ ਦੇਣ ਵਾਲੀ ਬੈੜ ਆ, ਇਹੋ ਜਿਹੀ ਕੋਈ ਗੱਲ ਨਹੀਂ, ਮਾਲਕ ਦੀ ਕਿਰਪਾ ਨਾਲ ਪਰ ਇਹਨੇ ਦੇ ਬੱਸਾ ਦਿੱਤਾ।
ਹੂੰ, ਸਹੀ ਗੱਲ। ਚੱਲ ਕੋਈ ਨੀ ਬਈ, ਇਹ ਤਾਂ ਰੱਬ ਦੇ ਰੰਗ ਆ।
ਹਾਂ ਬਹੁਤ ਬਾਈ ਕੱਦ ਗੁੱਦਾ ਬਾਈ ਦੇਖ ਲੈ, ਪੰਜ ਫੁੱਟ ਸੱਤ ਇੰਚ ਕੱਦ ਆ ਮੇਰਾ।
ਖੋਲ ਬਾਈ ਇਹਨੂੰ ਤੋਰ ਕੇ ਦਿਖਾ ਦਈਏ। ਹਾਂ ਬਾਈ, ਉਸ ਹਿਸਾਬ ਨਾਲ ਬਈ ਕੱਦ ਆ ਜਿਹੜਾ ਤੁਸੀਂ ਆਪ ਦੇਖ ਲਓ ਬਾਈ ਕਹਿੰਦਾ।
ਹਾਂ ਪੰਜ ਫੁੱਟ ਤੋਂ ਬਾਹਰ ਦੀ ਬੈੜ ਆ।
ਹਾਂ, ਪੂਰੇ ਵੱਡੇ ਕੱਦ ਕਾਠ ਦੀ, ਸੂਈ ਸਵਾਈ, ਜਾਤ ਬਰੀਡ ਫੁੱਲ ਚੰਗੀ ਤੇ ਤੋਰਾ ਤਾਰਾ ਵੜਦਾ ਚੰਗਾ, ਪਹਿਲਾ ਸੂਆ। ਤੇ ਦੁੱਧ ਕਿੰਨਾ ਦੱਸਿਆ ਬਈ ਹੁਣ?
ਦੁੱਧ ਹਲੇ ਬਾਈ ਅੱਠ ਦਿਨ ਸੂਈ ਹਲੇ ਹੋਊਗਾ, ਉੱਨੀ ਤੋਂ ਬਾਹਰ ਬਾਹਰ ਹੋਵੇ, ਅਠਾਰਾਂ ਮੰਨ ਕੇ ਕੋਈ ਮਰਜ਼ੀ ਲੈ ਜੇ।
ਠੀਕ ਆ, ਠੀਕ ਆ ਬਾਈ ਕਹਿੰਦਾ ਅਠਾਰਾਂ ਮੰਨ ਲਿਓ, ਦੁੱਧ ਹੋਊਗਾ ਉੱਨੀ ਤੋਂ ਬਾਹਰ, ਪਰ ਅਠਾਰਾਂ ਮੰਨ ਲਿਓ ਬਾਈ ਕਹਿੰਦਾ, ਕਿਲੋ ਖੰਡ ਘੱਟ ਮੰਨ ਲਓ, ਕੋਈ ਚੱਕਰ ਨਹੀਂ।
ਹਾਂ ਬਾਕੀਆਂ ਦਿਨੋਂ ਦਿਨ ਦੁੱਧ ਵਧਣਾ ਹੀ ਆ। ਹਾਂ ਹਾਏ ਥੋੜਾ ਗਰਮੀ ਦਾ ਕਰਕੇ ਬਹਿੜਾ ਉਹਨਾਂ ਦਾਣਾ ਦੂਣਾ ਨਹੀਂ ਚੱਕਦੀਆਂ, ਬਾਕੀ ਇੱਕ ਹਰੇ ਹੁਰੇ ਹੈ ਨਹੀਂ ਗੇ ਹੁਣ ਹਜੇ ਹੋਏ ਬਾਈ, ਤੂੜੀ ਤੇ ਹੀ ਆ।
ਫੇਸ ਫੂਸ ਚੰਗਾ। ਹੂੰ, ਸਹੀ ਗੱਲ ਆ ਬਾਈ। ਮੁੱਲ ਭਰਾ ਇਹਦਾ
ਇਹਦਾ ਮੁੱਲ ਹੈਗਾ ਬਾਈ ਜੀ ਇੱਕ ਪੰਜ।
ਇੱਕ ਲੱਖ ਪੰਜ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ।
ਹਾਂਜੀ ਹਾਂਜੀ ਬਾਈ ਜੀ ਕਰ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ, ਬੱਚਾ ਬੱਚਾ ਬੱਚੇ ਦੀ ਕੁਆਲਿਟੀ ਤੋਂ ਜੱਜਮੈਂਟ ਕਰ ਲਓ ਬੱਚੇ ਕਿੰਨੇ ਚੰਗੇ ਪਾਉਂਦੀ ਆ, ਹਨਾ।
ਹਾਂ ਹਾਂਜੀ ਬਾਈ।
ਠੀਕ ਆ ਬਾਈ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀਰ ਜੀ ਹੈਗੀ ਆ ਆਪਣੀ ਘਰ ਦੀ ਬੈੜ ਆ, ਚੌਥਾ ਸੂਆ ਸੂੰਦੀ ਹੈਗੀ।
ਹੂੰ, ਠੀਕ ਆ,
ਹਾਂ ਇਹਦੇ ਲੱਗਿਆ ਵਾ ਸ਼ਾਇਦ ਏ ਬੀ ਐਸ ਦਾ ਸੀਮਨ ਲੱਗਿਆ ਵਾ ਮਹਾਬਲੀ ਦਾ, ਸਾਹੀਵਾਲ ਦਾ।
ਓਕੇ, ਠੀਕ ਆ।
ਚੌਥਾ ਸੂਆ ਇੱਕ ਥਾਂ ਤੋਂ ਵੀਰ ਜੀ, ਇਹ ਪਿਛਲੇ ਥਾਂ ਤੋਂ ਇਹ ਚੱਲ ਆ ਗਈ।
ਇੱਕ ਥਣ ਤੋਂ ਤਿੰਨ।
ਹਾਂ ਬਾਈ
ਕੀ ਰਿਕਾਰਡ ਰਿਹਾ ਵੈਸੇ ਦੁੱਧ ਦਾ?
ਇਹਦਾ ਬਾਈ ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਦੇ ਦਿੰਦੇ ਤਾਂ ਥਣਾਂ ਚੋਂ।
ਤਿਲ ਹੀ।
ਹਾਂ ਬਾਈ
ਠੀਕ ਆ। ਦੁੱਧ ਵੀ ਮੱਝ ਵਰਗਾ ਹੋਊ ਨਾ।
ਹਾਂ ਹਾਂ ਬਾਈ ਇਹਦਾ ਸਾਡੇ ਕੋਲ ਦੋ ਸੂਏ ਹੋ ਗਏ ਘਰੇ, ਤੇ ਇਹਦਾ ਕਰਮ ਵਾਲੀ ਸਾਡੇ ਕੋਲ ਤਾਂ ਭਾਗ ਲਾ ਤੇ ਆਖਿਆ ਚਲੋ ਯਾਰ ਕੀ ਕੱਢ ਦਾਂਗੇ, ਵੀ ਸਾਨੂੰ ਐ ਵੀ ਅਸੀਂ ਵੱਡੀਆਂ ਗਾਂਗਾਂ ਲੈ ਲਾਂਗੇ।
ਹੂੰ, ਠੀਕ ਆ ਬਾਈ। ਹੂੰ, ਨਾ ਕਿਤੇ ਕੋਈ ਟੀਕਾ ਲਵਾਉਣ ਦੀ ਲੋੜ ਪਈ ਹੋਣੀ ਹਨਾ?
ਨਾ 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 ਕੋਈ ਚੱਕਰ ਹੀ ਨਹੀਂ ਬਾਈ, ਬੱਚੇ ਵੀ ਵਾਲੇ ਸੋਹਣੇ ਦਿੰਦੀ ਆ।
ਨਹੀਂ ਕੋਈ ਪ੍ਰੋਬਲਮ ਨਹੀਂ ਆਉਂਦੀ ਨਾ। ਅੱਛਾ।
ਇਹਦੀ ਬੱਸੀ ਸੀਗੀ ਇੱਕ ਪਹਿਲੇ ਸੂਏ ਸਾਡੇ ਕੋਲ ਆਈ ਹੈਗੀ, ਉਹ ਲਾਂਪੀ ਚ ਵੀਰੇ ਮਰ ਗਈ ਸੀਗੀ।
ਹੂੰ,
ਦੂਜੇ ਸੂਏ ਫਿਰ ਇਹਨੇ ਸਾਡੇ ਕੋਲ ਬੱਸਾ ਦਿੱਤਾ ਸੀਗਾ।
ਠੀਕ ਠੀਕ, ਅੱਛਾ ਦੇਤਾ।
ਹਾਂ ਇੱਕ ਸੂਆ ਅਗਲੇ ਕੋਲ ਪਹਿਲਾਂ ਸੂਈ ਵੀ ਸੀਗੀ, ਹੁਣ ਆਪਣੇ ਕੋਲ ਚੌਥਾ ਸੂਆ ਸੂਗੀ।
ਹੂੰ, ਥਣ ਵੀ ਮੁੱਠੀ ਵਾਲਾ ਲੱਗਾ, ਖੋਲ ਦੇ।
ਹਾਂ ਹਾਂ ਬਾਈ ਇਹਦਾ ਬਾਹਲੀ ਠੰਡੀ ਸੀਲ ਆ, ਕੋਈ ਇਹਨੂੰ ਦਿੱਕਤ ਹੀ ਨਹੀਂ ਬਾਈ।
ਠੀਕ ਆ।
ਹਾਂ
ਮੱਝ ਦੇ ਦੁੱਧ ਦੀ ਰੀਸ ਕਰੂ ਬਈ, ਦੁੱਧ ਵਾਕਈ ਫੈਂਟ ਵਾਲਾ ਦੁੱਧ ਹੋਊ।
ਹਾਂ ਬਾਈ ਇਹਦੇ ਲਿਖਤੀ ਰੂਪ ਚ ਬਾਈ ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਤੇ ਲੈ ਜੂ ਮੇਰੇ ਹਿਸਾਬ ਚ ਦਸ ਦਿਨ ਬੈਠ ਹਜੇ ਹੋਰ,
ਠੀਕ ਆ, ਦਸ ਦਿਨ ਲੈ ਜੂ। ਠੀਕ ਆ। ਕੱਚੀ ਕੱਚੀ ਆ, ਫੇਸ ਬੜਾ ਚੰਗਾ, ਤਿਲ ਜ਼ਰੂਰ ਆ ਇੱਕ ਥਣ ਤੋਂ। ਦੁੱਧ ਬਾਈ ਕਹਿੰਦਾ ਚੌਦਾਂ ਲੀਟਰ ਪਾ ਦਿੰਦੀ ਆ ਖੁੱਲੇ ਜਿਹੇ ਹੱਥ ਨਾਲ। ਬਾਕੀ ਫੈਂਟ ਬਹੁਤ ਚੰਗੀ ਆਉਂਦੀ ਆ। ਚੌਦਾਂ ਲੀਟਰ ਦੁੱਧ ਹੀ ਬਈ ਐਚ ਐਫ ਦੇ ਅਠਾਰਾਂ ਉੱਨੀ ਲੀਟਰ ਦੁੱਧ ਬਰਾਬਰ ਜਾਊਗਾ। ਤੇ ਥਣ ਥੁਣ ਬਹੁਤ ਚੰਗਾ, ਤੋਰਾ ਤਾਰਾ ਚੰਗਾ।
ਕੋਈ ਦਿੱਕਤ ਵਾਲੀ ਗੱਲ ਨਹੀਂ। ਪਾਣੀ ਪਿਆਓ ਤੇ ਨਾ ਜਦੋਂ ਮਰਜ਼ੀ ਜਿੱਥੇ ਮਰਜ਼ੀ ਖੜੀ ਰਹੇ ਬਾਈ, ਇਹਨੂੰ ਕੋਈ ਦਿੱਕਤ ਹੀ ਨਹੀਂ ਵਿਚਾਰੀ।
ਹੂੰ, ਸਹੀ ਗੱਲ ਆ। ਗਊ ਹੀ ਆ ਨਿਰੀ ਹਨਾ।
ਇਹਦਾ ਬਾਹਲੀ ਗਰਮ ਵਾਲੀ ਹੈ।
ਮੁੱਲ ਭਰਾ ਇਹਦਾ
ਇਹਦਾ ਮੁੱਲ ਹੈਗਾ ਬਾਈ ਬਸ ਲੈਣ ਦੇਣ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂ ਹਾਂਜੀ ਹਾਂਜੀ
ਪੈਂਤੀ ਹਜ਼ਾਰ ਰੁਪਇਆ ਜਾਇਜ਼ ਆ ਮੁੱਲ। ਜੇ ਕੋਈ ਵੀਰਾਂ ਨਾ ਮੱਝ ਤੇ ਪੈਸੇ ਲਾਉਣ ਨਾਲੋਂ ਜੇ ਕਈ ਵਾਰੀ ਮੱਝ ਤਾਂ ਬਈ ਅੱਜ ਕੱਲ੍ਹ ਲੱਖ ਤੋਂ ਬਾਹਰ ਹੋਈ ਪਈ ਆ ਹਨਾ। ਉਸ ਹਿਸਾਬ ਨਾਲ ਜੇ ਪੈਂਤੀ ਹਜ਼ਾਰ ਰੁਪਈਆ ਵਿੱਚੋਂ ਛੋੜ ਛੱਪਾ ਕਰਕੇ ਬਈ ਇਹ ਬੈਡ ਲੈ ਲਓਗੇ ਤਾਂ ਦੁੱਧ ਵਰ ਮੱਝ ਵਰਗਾ ਹੀ ਦੁੱਧ ਪਾਊਗੀ ਇਹ ਵੀ।
ਹਾਂਜੀ ਬਾਈ। ਹਾਂਜੀ ਹਾਂਜੀ ਪਹਿਲੀ ਗੱਲ ਮੱਝ ਤਾਂ ਲੱਖ ਤੋਂ ਬਾਹਰ ਹੋਈ ਵੀ ਮੱਝ ਨਾ ਦੀ ਹੁਣ ਬਾਈ ਮਿਲਦੀ ਹੈ।
ਨਾ ਮਿਲਦੀ ਆ, ਸਹੀ ਗੱਲ ਆ ਬਾਈ।
ਹਾਂ,
ਤੇ ਨਗ ਜਿਹੜੇ ਭਰਾ ਕੋਲੇ ਤਿੰਨ ਸੀਗੇ, ਬੈਡ ਇਹ ਵੀ ਚੰਗੀ ਆ, ਦਿਨ ਦਸਾਂ ਦੀ ਕੱਚੀ ਆ, ਬਣੂਗੀ ਬਹੁਤ ਢਿੱਲਾਂ ਦੱਸਦੀਆਂ।
ਢਿੱਲਾਂ ਢੁੱਲਾਂ ਬਾਈ ਬਹੁਤ ਇਹਦੀਆਂ ਵਿਚਾਰੀਆਂ ਲੈ।
ਹੂੰ, ਲੈ ਸਾਰੀਆਂ ਹਬਲ ਢਿੱਲਾਂ ਕੱਢ ਕੇ ਫੇਰ ਸੂਊਗੀ, ਕੱਚੀ ਕੱਚੀ ਆ ਲੈ।
ਹਾਂ ਬਸ ਪਤਾ ਆ ਠੰਡੀ ਸੀਲ ਬਾਹਲੀ ਆ, ਸਾਡੇ ਜਵਾਕ ਹੀ ਚੋ ਲੈਂਦੇ ਆ ਬਾਈ ਇਹਨਾਂ।
ਹੂੰ, ਠੀਕ ਆ ਬਾਈ। ਆਹ ਬੈਡ ਵੀ ਚੰਗੀ ਆ, ਵੱਡਾ ਕੱਦ ਤੇ ਥਣ ਲੇਵਾ ਕਮਾਲ, ਸੂਈ ਸਵਾਈ, ਬੱਚਾ ਬੱਚਾ।
ਹਾਂ
ਆਹ ਬੈਡ ਦਾ ਤਾਂ ਬਾਈ ਕੋਈ ਹਨਾ ਚੰਗੀ ਆ, ਆਰਡਰ ਆਰਡਰ ਬਹੁਤ ਚੰਗਾ, ਥਣ ਲੇਵਾ ਚੰਗਾ।
ਹਾਂਜੀ ਹਾਂਜੀ ਇਹਦਾ ਬਾਹਲੀ ਕੁਦਰਤੀ ਬਸ ਕਹਿੰਦਾ ਹੁੰਦਾ, ਇਹ ਤਾਂ ਬੰਦਾ ਯਾਦ ਹੀ ਕਰੂਗਾ ਬਾਈ ਜਿਹੜੇ ਲੈ ਗਿਆ ਤੋਹਫੇ ਹੀ ਆ।
ਹੂੰ, ਬੱਚਾ ਹੀ ਬੱਚੀ ਆ ਬਾਈ।
ਆ ਬਾਕੀ ਲੋ ਵਗੀ ਜਾਂਦੇ ਕੋਈ ਬਾਈ ਇਹਨਾਂ ਨੂੰ ਹੌਂਕ ਦਿਖਾਣੀ ਕੋਈ ਆ ਖੜੀਆਂ ਮੌਜ ਨਾਲ ਤੋਂ ਮੌਜ ਨਾਲ ਖੜੀਆਂ, ਕੋਈ ਚੱਕਰ ਹੀ ਨਹੀਂ ਇਹਨਾਂ ਨੂੰ।
ਹਾਂ ਹਾਂ, ਠੀਕ ਆ ਬਾਈ, ਤਾਂ
ਆ ਪਿੱਛੇ ਦੇ ਬੱਸੀ ਦੇ ਆਪਾਂ ਪੁੱਛ ਜਿਹੜੇ ਕੰਪਨੀ ਦੇ ਸੀਮਨ ਦੀ ਆ, ਹੋ ਸਕਦਾ ਵੀ ਡਾਕਟਰ ਕੋਲੇ ਪੂਰਾ ਰਿਕਾਰਡ ਨਾ ਹੋਵੇ, ਪਰ ਕੰਪਨੀ ਨੇ ਦੱਸ ਹੀ ਸਕਦਾ ਵੀ ਵੀ ਇਸ ਦੇ ਡੈਨਮਾਰਕ ਦੀ ਆ।
ਓਕੇ ਬਾਈ, ਬਹੁਤ ਠੀਕ ਆ, ਧੰਨਵਾਦ ਬਾਈ।
ਹਾਂ ਓਕੇ।